ਸਾਰੇ ਕੰਮ ਖਤਮ ਹੋਇਆ ਪਿਆ। ਲੜਕੀ ਆ ਜਦੋਂ ਵਿਆਹੀ ਸੀ, ਇਹਦੇ ਨਾਲ ਫੋਨ ਫੋਨ ਤੇ ਗੱਲ ਕਰਦਾ ਰਹਿੰਦਾ ਸੀਗਾ ਜੀ, ਤੇ ਇਹਨੂੰ ਐ ਸੀ ਵੀ ਸ਼ਾਇਦ ਇਹ ਲੜਕੀ ਦੇ ਨਾਲ ਮੈਂ ਆਪਣੀ ਕੋਈ ਅੱਗੇ ਦੋਸਤੀ ਜਾਂ ਕਿਸੇ ਕਿਸਮ ਦੀ ਗੱਲਬਾਤ ਵਧਾਵਾਂ, ਤੇ ਇਹਨੂੰ ਇਸੇ ਬਹਾਨੇ ਨਾਲ ਹੀ ਉਹਨੇ ਬਾਹਰ ਬੁਲਾਇਆ ਸੀ।
ਓਕੇ, ਉਹ ਪ੍ਰੋਫਾਈਲ ਕੀ ਹੈ ਉਹਦੀ ਬੰਦੇ ਦੀ, ਮੈਰਿਡ ਆ ਕਿਆ ਹੈ?
ਉਹਦਾ ਜਿਹੜੀ ਪਰਸਨਲ ਲਾਈਫ ਉਹ ਮੈਰਿਡ ਆ, ਪਰ ਉਹਦਾ ਜਿਹੜਾ ਡਿਸਪਿਊਟ ਚੱਲਦਾ ਵਾਈਫ ਨਾਲ, ਉਹ ਇਕੱਲਾ ਹੀ ਰਹਿ ਰਿਹਾ ਉੱਥੇ।
ਅੱਛਾ।
ਕੋਈ ਪਹਿਲਾਂ ਵੀ ਕੋਈ ਉਹਦੇ ਤੇ ਪਰਚਾ?
ਅਸੀਂ ਵੈਰੀਫਾਈ ਕਰ ਲਾਂਗੇ, ਪਰ ਫਿਲਹਾਲ ਤਾਂ ਇਹੀ ਗੱਲ ਕੋਈ ਸਾਹਮਣੇ ਨਹੀਂ ਆਈ।
ਠੀਕ।
ਤੇ ਰਹਿੰਦਾ ਕਿੱਥੇ ਹੈ?
ਇਹ ਰਹਿਣੇ ਵਾਲਾ ਕਿੱਥੇ ਦਾ ਜੀ?
ਇਸ ਤਰ੍ਹਾਂ ਜੀ ਮਨਜਿੰਦਰ ਕੌਰ ਲੇਡੀ ਹੈ, ਕੁਲਦੀਪ ਸਿੰਘ ਨਾਂ ਦੇ ਵਿਅਕਤੀ ਨੂੰ ਜੇਤੇਵਾਲ ਪਿੰਡ ਵਿਆਹੀ ਹੋਈ ਹੈ। ਇਹਦਾ ਪੇਕਾ ਪਿੰਡ ਹੈ ਨੌਧੇਮਾਜਰਾ। ਇਹ ਆਪਣੇ ਪਿੰਡ ਪੇਕੇ ਪਿੰਡ ਆਈ ਹੋਈ ਸੀ ਤੇ ਇਹ 21 ਤਰੀਕ ਸ਼ਾਮ ਨੂੰ ਘਰੋਂ ਫੋਨ ਸੁਣਦੇ ਸੁਣਦੇ ਘਰੋਂ ਬਾਹਰ ਚਲੀ ਗਈ ਤੇ ਜਦੋਂ ਵਾਪਸ ਨਹੀਂ ਆਈ। ਜਦੋਂ 22 ਤਰੀਕ ਨੂੰ ਸਵੇਰੇ ਇਹਦੀ ਸਿਸਟਰ ਬਲਜਿੰਦਰ ਕੌਰ ਨੇ ਇਹਨੂੰ ਨਹੀਂ ਲੱਭੀ ਤੇ ਉਹ ਦੇਖਣ ਗਏ ਘਰ ਦੇ ਨਾਲ ਨਾਲ, ਥੋੜ੍ਹਾ ਘਰ ਤੋਂ ਅੱਗੇ ਜਾ ਕੇ ਇਹਦੀ ਡੈੱਡ ਬੋਡੀ ਜਿਹੜੀ ਆ ਸ਼ਾਰਪ ਐਜ ਵੈਪਨ ਨਾਲ ਇਹਦੀ ਕਤਲ ਕੀਤਾ ਹੋਇਆ, ਖੂਨ ਨਾਲ ਲੱਥਪੱਥ ਪਈ ਸੀ। ਜਿਹਦੀ ਇਨਫੋਰਮੇਸ਼ਨ ਜਿਹੜੀ ਆ ਸਾਡੇ ਕੋਲ ਆਈ ਤੇ ਸਾਡੇ SHO ਸਾਹਿਬ ਸੁਨੀਲ ਕੁਮਾਰ ਇੰਸਪੈਕਟਰ ਸਾਹਿਬ ਤੇ ਇੰਸਪੈਕਟਰ CIA Manphool Singh ji ਇਹ ਮੌਕੇ ਤੇ ਪਹੁੰਚੇ। ਮੌਕੇ ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਆ ਸਾਇੰਟੀਫਿਕਲ ਤੇ ਇਲੈਕਟ੍ਰੋਨਿਕ ਮਾਧਿਅਮ ਨਾਲ ਕੀਤੀ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਇਹਦੇ 'ਚ ਜਿਹੜਾ ਇਹਦਾ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਹ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਉਸੇ ਪਿੰਡ ਦੇ ਨੇੜੇ ਦਾ ਰਹਿਣ ਵਾਲਾ ਸੀ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਉਹਨੇ ਜਿਸ ਵੈਪਨ ਨਾਲ ਕਤਲ ਕੀਤਾ ਸੀ ਕੁਹਾੜਾ, ਉਹ ਅਸੀਂ ਉਹਦੇ ਕੋਲੋਂ ਰਿਕਵਰ ਕਰ ਲਿਆ। ਉਹਨੂੰ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਕਤਲ ਕਰਨ
ਕਰਨ ਦਾ ਉਹਦੀ ਵਜ੍ਹਾ ਇਹ ਹੈ ਜਿਹੜੀ ਉਹਨੇ ਸਾਨੂੰ ਇੰਟਰੋਗੇਸ਼ਨ 'ਚ ਹੁਣ ਤੱਕ ਦੱਸੀ ਹੈ, ਉਹ ਇਹ ਹੈ ਵੀ ਉਹ ਲੜਕੀ ਨਾਲ ਫੋਨ ਤੇ ਗੱਲ ਕਰਕੇ ਉਦੋਂ ਉਹਦੇ ਨਾਲ ਗੱਲ ਕਰਕੇ ਉਹਨੂੰ ਉਹਨੇ ਆਪਣਾ ਬਣਾ ਨੇੜਤਾ ਵਧਾਉਣੀ ਚਾਹੁੰਦਾ ਸੀ। ਇਸੇ ਝਾਂਸੇ ਦੇ ਕੇ ਉਹਨੇ ਬਾਹਰ ਉਹਨੂੰ ਉੱਥੇ ਬੁਲਾਇਆ ਸੀ।
ਸਰ, ਅਰੈਸਟ।
ਕੋਈ ਉਹਦੇ ਤੇ ਪਹਿਲਾਂ?
ਅਜੇ ਤੱਕ ਜਿਹੜਾ ਇਹਦੇ ਬਾਰੇ ਕੋਈ ਪੁਰਾਣਾ ਮਾਮਲਾ ਦਰਜ ਹੋਣ ਵਾਸਤੇ ਇਹੋ ਜਿਹੀ ਗੱਲ ਅਜੇ ਸਾਹਮਣੇ ਨਹੀਂ ਆਈ
ਸਰ, ਅਰੈਸਟ ਕਿੱਥੋਂ ਹੋਇਆ?
ਹੈ ਜੀ।
ਅਰੈਸਟ ਕਿੱਥੋਂ ਹੋਇਆ ਅਰੈਸਟ?
ਅਰੈਸਟ ਜਿਹੜਾ ਉੱਥੋਂ ਨਾਲ ਹੀ ਇਲਾਕੇ ਚੋਂ ਹੀ ਕੀਤਾ ਜਿਹੜੀ
ਇਹ ਕੋਈ ਲੜਕੀ ਨਾਲ ਕੋਈ
ਉਹਦੀ ਪੁੱਛਗਿੱਛ ਜਾਰੀ ਹੈ, ਪਰ ਪੁਰਾਣੇ ਕੀ ਸੰਬੰਧ ਸੀ, ਕਿੰਨੇ ਸੀ, ਉਹ ਗੱਲ ਸਾਹਮਣੇ ਆ ਜਾਏਗੀ, ਪਰ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਉਹ ਜਿਹੜਾ ਫੜਿਆ ਗਿਆ ਜੀ ਦੋਸ਼ੀ।
ਉਹ ਪਿੰਡ 'ਚ ਲੱਕੜਾਂ ਵੱਢਣ ਦਾ ਕੰਮ ਕਰਦਾ, ਵੀ ਕੁਹਾੜਾ ਜਿਹੜੇ ਬੰਦੇ ਕੋਲ ਆਪ ਹੁੰਦਾ, ਉਹ ਉਹੀ ਲੱਕੜਾਂ ਦੀ ਲੇਬਰ ਕਰਦਾ ਤੇ ਇਹਨਾਂ ਦੇ ਘਰ ਤੋਂ ਕਾਫੀ ਉਹਦਾ ਆਉਣਾ ਜਾਣਾ ਸੀ।
ਤੇ ਇਸ ਤੇ।
ਜਿਵੇਂ ਪਹਿਲਾਂ ਗੱਲ ਦੱਸੀ ਹੈ ਵੀ ਅਸੀਂ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ, ਉਹ ਤੋਂ ਸਾਰਾ ਗੱਲ ਕਲੀਅਰ ਹੋਈ ਹੈ।
ਠੀਕ।